ਤੇ ਇੱਥੇ ਹੁਣ ਤੀਸਰੇ ਸਾਡੇ ਭਾਈ ਨੇ ਪੰਜਾਬੀ ਰਸੋਈ ਵਾਲੇ ਭਰਾ ਜੀ, ਤੇ ਇਹ ਪਰਲੇ ਪਾਸੇ ਗੱਡੀ ਲਾਉਂਦੇ ਹੁੰਦੇ ਸੀਗੇ। ਤੇ ਬਾਈ ਕਿਹੜੀ ਗੱਡੀ ਲਾਉਂਦੇ ਹੁੰਦੇ ਸੀ ਤੁਸੀਂ?
Brezza ਗੱਡੀ ਲਾ ਦੇ।
Brezza ਗੱਡੀ।
ਹਾਂਜੀ।
ਹਾਂਜੀ, ਤੇ ਉੱਥੇ ਬਾਈ ਹੁਣੀ ਖਾਣਾ ਲਾਉਂਦੇ ਸੀਗੇ ਤੇ ਬਾਈ ਹੁਣਾਂ ਦਾ ਖਾਣਾ ਬਹੁਤ ਵਧੀਆ ਹੁੰਦਾ ਸੀ। ਤੇ ਬਾਈ ਹੁਣੀ ਹੁਣ ਕਹਿੰਦੇ ਵੀ ਉਧਰਲਾ ਫਰਕ ਤਾਂ ਬਹੁਤ ਪਿਆ। ਬਾਈ ਕੀ ਕੀ ਫਰਕ ਪਿਆ ਉਧਰੋਂ ਇੱਧਰ ਦਾ?
ਕਸਟਮਰ ਦਾ ਹੀ ਫਰਕ ਪਿਆ ਪਹਿਲਾਂ ਤਾਂ ਵੀਰੇ।
ਅੱਛਾ।
ਬਾਕੀ ਹੁਣ ਦੇਖੋ ਜੀ, ਬਾਕੀ ਅੱਡਾ ਹਿੱਲ ਜੇ ਫਿਰ ਫਰਕ ਤਾਂ ਬਹੁਤ ਜ਼ਿਆਦਾ ਪੈ ਜਾਂਦਾ ਬੰਦੇ ਨੂੰ, ਹਨਾ।
ਹੂੰ ਹੂੰ ਹੂੰ।
ਤੇ ਬਾਕੀ ਚੱਲੀ ਜਾਂਦਾ, ਬਾਕੀ ਮਾੜਾ ਮੋਟਾ ਰੁੜੀ ਜਾਂਦਾ ਜੀ ਇੱਥੇ ਵੀ।
ਪਰ ਗੱਲ ਇਹ ਵੀ ਬਾਈ ਉਧਰ ਜਿਹੜੇ ਚਾਲੀ ਪੰਜਾਹ ਬੰਦੇ ਪੰਜਾਬੀ ਸੀਗੇ ਉਹ ਕਿੱਥੇ ਗਿਆ ਪਤਾ ਲੱਗਾ ਕੁਛ? ਉਧਰ ਕਿਹੜੇ ਕਿਹੜੇ ਪਾਸੇ ਕਿੱਥੇ ਚਲ ਗਿਆ ਉਹ?
ਵੀਰੇ ਕੁਛ ਕੁ ਤਾਂ ਦੇਖੋ ਜੀ, ਕੋਈ ਦੂਰੋਂ ਆਉਂਦਾ ਸੀ, ਕੋਈ ਨੇੜੇ ਆਉਂਦਾ ਸੀ, ਕੋਈ ਵਿਚਾਰਾ ਨਹੀਂ ਆਉਂਦਾ, ਕੋਈ ਤੇ ਹੋਰ ਲਾਉਣ ਲੱਗ ਗਏ, ਹਨਾ।
ਹੂੰ।
ਜਿਹੜੇ ਆਉਂਦੇ ਸੀ ਕੋਈ ਨਾਲ ਨਹੀਂ ਖੜਦੇ, ਠੀਕ ਹੈ ਜੀ।
ਹਾਂ,
ਜਦੋਂ ਸੱਦਣ ਜਾਓ ਅਗਲਾ ਨਾਲ ਨਹੀਂ ਖੜਦਾ, ਫਿਰ ਅੱਗੇ ਪਿੱਛੋਂ ਗੱਲਾਂ ਵੀ ਕਰਦੇ ਆ, ਠੀਕ ਆ।
ਨਾਲ ਹੀ ਖੜਦਾ। ਹੂੰ ਹੂੰ ਹੂੰ
ਮੁੜ ਕੇ ਜਿਹੜੇ ਵਿਚਾਰੇ ਨਾਲ ਤੁਰਦੇ ਵੀ ਆ, ਉਹ ਖੜੇ ਆ, ਉਹਨਾਂ ਦੀ ਨਾਲ ਸਪੋਰਟ ਵੀ ਕਰਦੇ ਆ, ਠੀਕ ਆ ਜੀ।
ਹੂੰ ਬਿਲਕੁਲ।
ਤੇ ਬਾਕੀ ਸਾਰੇ ਇੱਥੇ ਭਰਾ ਹੀ ਨੇ ਆਪਣੇ, ਕੋਈ ਵੈਰ ਵਿਰੋਧ ਤਾਂ ਕਿਸੇ ਨਾਲ ਹੈ ਨਹੀਂਗਾ।
ਨਹੀਂ ਹੈਗਾ, ਬਿਲਕੁਲ।
ਹਾਂਜੀ, ਕਮਾਉਣ ਆਏ ਆ, ਕਮਾ ਕੇ ਜਾਣਾ ਵਾ, ਕੰਮ ਕਰਨਾ ਆਪਦਾ ਬਸ।
ਹੂੰ ਬਿਲਕੁਲ। ਪਰ ਇੱਕ ਗੱਲ ਤਾਂ ਹੈਗੀ ਆ ਨਾ ਵੀ ਜਦੋਂ ਉਧਰੋਂ ਅੱਡਾ ਪੱਟਿਆ ਜਾਣਾ, ਇੱਧਰ ਲਿਆ ਕੇ, ਪਹਿਲੀ ਗੱਲ ਤਾਂ ਕਸਟਮਰ ਨੂੰ ਪਤਾ ਹੀ ਨਹੀਂ ਲੱਗਦਾ ਸੀ। ਮੈਂ ਤੀਜਾ ਕਿਹੜਾ ਮੇਰਾ, ਮੈਨੂੰ ਨਹੀਂ ਪਤਾ ਲੱਗਾ ਵੀ ਕਿੱਥੇ ਆਪਣੇ ਬੰਦੇ ਗਏ।
ਹਾਂਜੀ ਵੀਰੇ, ਸਾਡੇ ਕੋਲੇ ਆਉਂਦੇ, ਕਹਿੰਦੇ ਵੀਰੇ ਇਹਨੂੰ ਪੰਜ ਦਿਨ ਹੋ ਗਏ ਲੱਭਦਿਆਂ ਨੂੰ, ਕਿੱਥੇ ਆ ਤੁਹਾਡੇ ਅੱਡੇ, ਕਿੱਥੇ ਨੇ?
ਹੂੰ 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 ਹੂੰ।
ਪਹਿਲਾਂ ਵੀ ਆਉਂਦੇ ਸੀ ਉੱਧਰ ਵੀ, ਜਦੋਂ ਨਵੇਂ ਅੱਡੇ ਇੱਧਰਲੇ ਪਾਸੇ ਲੱਗਣ ਲੱਗੇ ਸੜਕ ਦੇ ਉੱਪਰ, ਉਦੋਂ ਵੀ ਆਉਂਦੇ ਸੀ, ਵੀਰੇ ਯਾਰ ਕਿੱਥੇ ਚਲੇ ਗਏ ਤੁਸੀਂ, ਵੀ ਇਹਨਾਂ ਕਿੰਨੇ ਕਿੰਨੇ ਦਿਨ ਹੋ ਗਏ ਗੇੜੇ ਮਾਰ ਮਾਰ ਜਾਂਦੇ ਆ।
ਅੱਛਾ। ਹੂੰ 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 ਹੂੰ। ਤੇ ਬਾਈ ਹੁਣ ਇਹ ਐਡਰੈਸ ਕਿਹੜਾ?
ਸਤਿ ਸ਼੍ਰੀ ਅਕਾਲ।
ਇਹ
ਇਹ ਹੀ ਆਪਣਾ ਲੋਧੀ ਕਲੱਬ ਰੋਡ ਤੇ ਸ਼ੈੱਡਾਂ ਥੱਲੇ ਆ ਗਏ ਜੀ ਹੁਣ।
ਸ਼ੈੱਡ ਦੇ ਥੱਲੇ ਆ ਗਿਆ ਨਾ?
ਹਾਂਜੀ
ਓਕੇ। ਤੇ ਇੱਥੇ ਸਿਰਫ ਤੁਸੀਂ ਤਿੰਨ ਹੀ ਪੰਜਾਬੀ ਹੋ ਨਾ ਸ਼ੈੱਡ ਦੇ ਥੱਲੇ?
ਹਾਂਜੀ, ਚਾਰ ਆ ਜੀ।
ਚਾਰ, ਇੱਕ ਆ ਪੰਜਾਬੀ ਹੈ ਨਾ?
ਹਾਂਜੀ
ਓਕੇ, ਸਿਰਫ ਚਾਰ ਪੰਜਾਬੀ ਰਹਿ ਗਏ ਬਸ ਇਸ ਸ਼ੈੱਡ ਤੇ। ਨਹੀਂ ਤਾਂ ਉਸ ਪਾਸੇ ਲਗਭਗ ਚਾਲੀ ਤੋਂ ਪੰਜਾਹ ਸਟਾਲ ਹੁੰਦੇ ਸੀ ਸਿਰਫ ਪੰਜਾਬੀ ਪੰਜਾਬੀਆਂ ਦੇ।
ਹਾਂਜੀ ਹਾਂਜੀ, ਪੰਜਾਬੀਆਂ ਪੰਜਾਬੀਆਂ।
ਅੱਛਾ, ਦੂਜੀ ਗੱਲ ਇਹ ਵੀ ਸੀ ਸਾਰੇ ਚਾਲੀ ਤੋਂ ਪੰਜਾਹ ਸਟਾਲ ਸੀ ਤੇ ਸਾਰੇ ਵਧੀਆ ਕਮਾ ਕੇ ਜਾਂਦੇ ਸੀ
ਹਾਂਜੀ, ਵਧੀਆ ਜੀ, ਸਾਰਿਆਂ ਦਾ ਖਾਣਾ ਲੱਗ ਜਾਂਦਾ ਜੀ।
ਹਨਾ, ਸਾਰਿਆਂ ਦਾ ਖਾਣਾ ਲੱਗ ਜਾਂਦਾ ਸੀ।
ਹਾਂਜੀ।
ਤੇ ਇੱਥੇ ਪਤਾ ਨਹੀਂ ਉਹ ਕੀ ਚੀਜ਼ ਆ ਵੀ ਇੱਥੇ ਖਾਣਾ ਨਹੀਂ ਲੱਗਣ ਡਿਆ।
ਨਹੀਂ ਲੱਗਦਾ ਵਾ, ਮਤਲਬ ਵੀ ਥੋੜ੍ਹਾ ਟਾਈਮ ਲੱਗ ਜਾਂਦਾ ਬਸ, ਇੰਨਾ ਕੀ ਥੋੜ੍ਹਾ ਲੇਟ ਲੱਗਦਾ ਵਾ।
ਹਾਂਜੀ। ਹੂੰ
ਉੱਤੇ ਪੱਕੇ ਅੱਡੇ ਸੀਗੇ, ਪਤਾ ਵੀ ਉਹਨਾਂ ਨੂੰ ਉੱਤੇ ਮਿਲਣਗੇ ਹੀ ਮਿਲਣਗੇ।
ਬਿਲਕੁਲ। ਜਿਵੇਂ ਆ ਬਾਪੂ ਜੀ ਹੁਣਾਂ ਦਾ ਮੈਂ ਪਿਛਲੇ ਦੇਖਿਆ ਆ, ਉਹਨਾਂ ਦਾ ਖਾਣਾ ਲਗਭਗ ਡੇਢ ਦੋ ਵਜੇ ਤੱਕ ਖਾਲੀ ਹੋ ਜਾਂਦੇ ਸੀਗੇ, ਤੇ ਅੱਜ ਦੇ ਟਾਈਮ ਦੇ ਵਿੱਚ ਲਗਭਗ ਸਾਰੇ ਦੇ ਸਾਰੇ ਉਹ ਸਟਾਲ ਉੱਦਾਂ 'ਚ ਭਰੇ ਪਏ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ। ਤਿੰਨ, ਦੋ ਕੜੀ ਚਾਵਲ, ਇੱਕ ਰਾਜਮਾ, ਹਾਂ ਹਾਫ ਕੜੀ ਚਾਵਲ, ਓਕੇ ਲਾ ਦਿੰਦੇ ਵੀਰੇ।
ਤੇ ਬਾਈ ਤੁਹਾਡੇ ਮੈਨੂ ਦੇ ਵਿੱਚ ਕੀ ਕੀ ਹੁੰਦਾ? ਕੜੀ ਰਾਜਮਾ ਹੁੰਦੇ ਆ, ਹੋਰ?
ਆਪਣੇ ਕੋਲ ਕੜੀ, ਰਾਜਮਾ, ਰਾਈਸ, ਪਨੀਰ ਭੁਰਜੀ, ਵੈਜੀਟੇਬਲ ਬਦਲਦੀ ਰਹਿੰਦੀ ਹੈ, ਦਾਲ ਬਦਲਦੀ ਰਹਿੰਦੀ ਹੈ ਜੀ।
ਜੀ। ਦਾਲ ਬਦਲਦੀ ਰਹਿੰਦੀ ਹੈ।
ਹਾਂਜੀ, ਬਾਕੀ ਪਰੌਂਠੇ ਹੁੰਦੇ ਆਪਣੇ ਕੋਲ ਆਲੂ ਪਿਆਜ਼ ਵਾਲੇ, ਦੇਸੀ ਘਿਓ ਦੇ ਹੁੰਦੇ ਜੀ।
ਅੱਛਾ, ਦੇਸੀ ਘਿਓ ਦੇ ਆਲੂ ਵਾਲੇ, ਵਾਹ ਜੀ ਵਾਹ।
ਠੀਕ ਹੈ ਜੀ।
ਤੇ ਉਹ ਪਿੱਛੇ ਤੁਹਾਡਾ ਸੈਟਅਪ ਲੱਗਾ ਹੋਇਆ?
ਹਾਂਜੀ, ਉਹ ਆਪਣਾ ਹੀ ਹੈ ਜੀ।
ਅੱਛਾ, ਉਹ ਪਿਛਲੇ ਪਾਸੇ ਅ, ਪਰੌਂਠੇ ਵੀ ਜਿਹੜੇ ਰੋਟੀ ਵਗੈਰਾ ਤਾਜ਼ੀ ਲਗਾਤਾਰ ਨਾਲ ਨਾਲ ਬਣਦੀ ਰਹਿੰਦੀ ਹੈ।
ਤੁਹਾਡੇ ਰਾਜਮਾ ਵੀ ਅਲੱਗ? ਹਾਂਜੀ। ਬੈਠਣ ਨੂੰ ਵੀਰੇ ਉੱਥੇ ਜਿੱਥੇ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ। ਹੁਣ ਸਾਰਾ ਕਾਮਨ ਏਰੀਆ ਜੀ।
ਇਹ ਬਾਈ ਖੁੱਲ੍ਹਾ ਹੀ ਆ ਜੀ, ਜਿੱਥੇ ਮਰਜ਼ੀ ਨਜ਼ਾਰੇ ਲਓ ਜੀ।
ਹੁਣ ਜਿੱਥੇ ਮਰਜ਼ੀ ਬੈਠੋ ਜੀ। ਹਾਂਜੀ ਭੈਣੇ।
ਇੱਥੇ ਪਤਾ ਲੱਗਦਾ ਭਾਰਤ ਇੱਕ ਆ।
ਹਾਂਜੀ, ਦਾਲ ਬਣੇ ਕਾਲੇ ਮਸਰ।
ਮੈਂ ਕਿਹਾ ਇੱਥੇ ਪਤਾ ਲੱਗਦਾ ਭਾਰਤ ਇੱਕ ਆ।
ਇਹਨਾਂ ਦੀ ਦਾਲ ਸਬਜ਼ੀ।
ਤੁਸੀਂ ਇਹਨਾਂ ਕੋਲ ਰੈਗੂਲਰ ਆਉਂਦੇ ਹੋ ਜੀ?
ਹਾਂ, ਤਕਰੀਬਨ ਇਹਨਾਂ ਕੋਲ ਇਹਨਾਂ ਕੋਲ ਵੀ ਜਾਈਦਾ।
ਅੱਛਾ ਜੀ। ਅੱਛਾ, ਉਧਰਲੇ ਪਾਸੇ ਸੌਖਾ ਸੀ ਕਿ ਇੱਧਰਲੇ ਪਾਸੇ ਸੌਖਾ ਆ?
ਇੱਧਰਲੇ ਪਾਸੇ ਸੌਖਾ।
ਤੁਹਾਨੂੰ ਇੱਧਰ ਸੌਖਾ ਲੱਗਦਾ, ਪਰ ਸਾਨੂੰ ਪਤਾ ਨਹੀਂ ਕਿਉਂ ਉਧਰ ਸੌਖਾ ਲੱਗਦਾ ਸੀ।
ਉੱਥੇ ਗੱਡੀ ਨਹੀਂ ਪਾਰਕ ਹੁੰਦੀ ਸੀਗੀ ਜੀ।
ਪਰ ਗੱਡੀ ਦੀ ਪਾਰਕ ਸੀ, ਪਰ ਜਿੱਦਾਂ ਇੱਥੇ ਗਰਮੀ ਆ, ਪਰ ਉੱਥੇ ਗਰਮੀ ਨਹੀਂ ਲੱਗਦੀ ਸੀ ਦ- ਦਰਖਤਾਂ ਦੇ ਥੱਲੇ।
ਹੁਣ ਜੀ ਹੁਣ ਸਾਰੀਆਂ ਸਹੂਲਤਾਂ ਤਾਂ ਇੱਕ ਜਗ੍ਹਾ ਮਿਲ ਹੀ ਨਹੀਂ ਸਕਦੀਆਂ।
ਹਾਂ,
ਇਹ
ਜੇ ਆਪਾਂ ਕਹੀਏ ਸਾਰਾ ਸੁੱਖ ਇੱਕ ਜਗ੍ਹਾ ਥੋੜਾ ਮਿਲ ਸਕਦਾ।
ਕਿਆ ਬਾਤ ਹੈ ਜੀ, ਆਹ ਹੁੰਦੀ ਗੱਲ ਵਾਕਿਆ ਜੀ।
ਇਹ ਤਾਂ ਸਹੀ ਗੱਲ ਹੈ ਜੀ।
ਕਹਿੰਦੇ ਜੇ ਸਵਰਗ ਲੈਣਾ ਤਾਂ ਮਰਨਾ ਪੈਣਾ।
ਬਾਕੀ ਇਹ ਮਾੜਾ ਮੋਟਾ ਇਹ ਐਦਾਂ ਦੇਖੋ, ਉੱਥੇ ਉੱਥੇ ਤਰਪਾਲਾਂ ਲਾਉਂਦੇ ਸੀ, ਇਹ ਤਰਪਾਲ ਲਾਉਣ ਦੀ ਲੋੜ ਨਹੀਂ ਗੀ।
ਤਾਂ ਹੀ ਪਤਾ ਲੱਗੂ, ਮਰਿਆ ਬਿਨਾਂ ਹੀ ਸਵਰਗ ਦਾ ਪਤਾ ਲੱਗਣਾ।
ਥੋੜ੍ਹਾ ਜਿਹਾ ਪ੍ਰੋਟੈਕਸ਼ਨ ਕਸਟਮਰ ਦੀ ਵੀ ਸੇਫਟੀ ਆ, ਮੀਂਹ ਕਣੀ ਤੋਂ, ਰੋਟੀ ਪਾਣੀ ਦੀ ਹੈ ਨਾ, ਖਾ ਰਿਹਾ
ਹਾਂ, ਮੇਕ
ਬਾਕੀ ਗੱਡੀ ਲੱਗ ਜਾਂਦੀ ਹੈ, ਪਾਰਕ ਹੋ ਜਾਂਦਾ, ਸਕੂਟਰ ਕੱਢ।
ਕੋਈ, ਗੱਡੀ ਲੱਗ ਜਾਂਦੀ ਜੀ ਇੱਥੇ।
ਹੂੰ ਜੀ।
ਉੱਥੇ ਰੋਡ ਤੇ ਸੀਗਾ, ਸਕੂਟਰ ਪਾਰਕ ਨਹੀਂ ਹੁੰਦਾ।
ਹਾਂ, ਉਧਰ ਇਹ ਦਿੱਕਤ ਸੀਗੀ ਤੇ ਮੈਨੂੰ ਲੱਗਦਾ ਦਿੱਕਤ ਇਸੇ ਦਿੱਕਤ ਕਰਕੇ ਉਧਰੋਂ ਚੱਕਿਆ ਉਧਰੋਂ ਹਨਾ ਸਟਾਲ ਸਾਰੇ।
ਹਾਂ, ਬਸ ਇਹ ਦਿੱਕਤ ਜੀ।
ਓਕੇ।